ਓ ਯਾਰ, ਗੋਲੀ ਮਾਰੋ ਹੁਣ।
ਆਜੋ ਜੀ, ਮੈਂ ਤੁਹਾਨੂੰ ਅੱਜ ਪੈਲਰ ਬਣਾਉਣਾ ਦੱਸਦਾ ਹਾਂ। ਪੈਲਰ ਦੋ ਬੈਟਰੀਆਂ ਲਾ ਕੇ ਵਿੱਚ ਖਰਚਾ ਕਰਕੇ 400-300 ਦਾ ਮੈਡਮਾਂ ਨੂੰ ਦੇ ਕੇ ਆਉਣਾ ਇਹ ਸਮਾਨ ਜੀ ਮੈਂ, ਕਿਉਂਕਿ ਮੈਂ ਜੀ ਸਕੂਲ ਵਿੱਚ ਬਹੁਤ ਡਾਂਗਾਂ ਖਾਧੀਆਂ ਸੀਗੀਆਂ, ਤਾਂ ਕਰਕੇ ਇਹ ਪ੍ਰੋਜੈਕਟ ਮੇਰਾ ਜਿਹੜਾ ਉਹ ਬਹੁਤ ਵਧੀਆ ਹੁਣ ਬਣ ਗਿਆ।
ਸੀ ਸੈਲ।
ਪਹਿਲਾਂ ਮੈਂ ਬੜਾ ਢੀਠ ਜਿਹਾ ਹੋ ਗਿਆ ਸੀ, ਮੈਂ ਬਣਾਇਆ ਨਹੀਂ ਸੀ, ਸਾਰੀਆਂ ਛੁੱਟੀਆਂ ਲੰਘ ਗਈਆਂ।
ਉਹ ਇੱਕ ਲਾਈਟ
ਆਹ ਲਾਈਟਾਂ ਲੂਟਾਂ ਜਿਹੀਆਂ।
ਉਹ ਬੰਦ ਕਰੋ, ਬੰਦ ਕਰੋ।
ਲਓ ਜੀ, ਪਹਿਲਾਂ ਹੀ ਇੱਕ ਲਾਈਟ ਦਾ ਸਰਕਟ ਹਿੱਲ ਗਿਆ, ਕਿਉਂਕਿ ਮੈਂ ਤੂੰ ਉੱਥੇ ਪਹੁੰਚ ਗਿਆ, ਕਹਿ ਦੀ ਜੀ ਇਹ ਨਹੀਂ ਮੈਂ ਨਹੀਂ ਬਣਾਇਆ, ਮੇਰੇ ਭਰਾ ਨੇ ਬਣਾਇਆ ਹੈ। ਫਿਰ ਤੇਰੇ ਆਪੇ ਡਾਂਗਾਂ ਹੋਰ ਪੈਣਗੀਆਂ। ਹਾਂ,
ਇਹ ਦੋਨਾਂ ਦਾ ਹੀ ਬਣਿਆ, ਇਹ ਦੋਨਾਂ ਦਾ ਹੀ ਆ।
ਤੁਸੀਂ ਕਹਿ ਦਿਓ ਮੈਂ ਰਲ ਕੇ ਬਣਾਇਆ ਹੈ, ਮੈਂ ਬੈਟਰੀਆਂ ਲਾਈਆਂ ਹੈ, ਬਾਕੀ ਸਾਰਾ ਕੰਮ ਮੇਰੇ ਭਰਾ ਨੇ ਕੀਤਾ ਹੈ।
ਬੈਟਰੀਆਂ ਵੀ ਨਹੀਂ ਲਾਈ ਆ, ਚਾਰਟ ਵੀ ਨਹੀਂ ਚੜਾਇਆ, ਉਹ ਵੀ ਵੇਚ ਚੜਾਇਆ।
ਤੂੰ ਲਿਖਦੀ ਵੀ ਮੈਂ ਸਰ ਜੀ ਉੱਤੇ ਉੱਤੇ ਲਿਖਿਆ ਹੈ, ਬਾਕੀ ਸਾਰਾ ਕੰਮ ਮੇਰੇ ਭਰਾ ਨੇ ਕੀਤਾ ਹੈ।
ਆਹਾ,
ਹਾਂ, ਇਹ ਮੇਰਾ ਕੰਮ ਨਹੀਂ ਹੈ, ਨਾ ਮੈਂ ਸਕੂਲੇ ਜਾਂਦਾ ਹਾਂ। ਤੂੰ ਕੱਦੂ ਦੀ ਵੇਲ ਵਾਂਗੂ ਵਧੀ ਨਾ ਜਾ, ਮੈਂ ਨਹੀਂ ਉਹ ਕੁਛ ਕਰ ਸਕਦਾ। ਸਕੂਲ ਵਾਲਿਆਂ ਨੂੰ ਬੇਨਤੀ ਹੈ ਕਿ ਇੰਨਾ ਕੰਮ ਸਾਨੂੰ ਨਾ ਦਿਆ ਕਰੋ, ਸਾਡੇ ਘਰ ਦੇ ਸਾਨੂੰ ਸਮਾਨ ਨਹੀਂ ਲਿਆ ਕੇ ਦਿੰਦੇ, ਉਹ ਇਸ ਨੂੰ ਵੇਸਟ ਖਰਚਾ ਗਿਣਦੇ ਹਨ। ਗੱਲ ਤਾਂ ਘਰਦਿਆਂ ਦੀ ਵੀ ਸੱਚੀ ਹੈ, ਸਾਡਾ ਖਰਚਾ ਪੜ੍ਹਾਈ ਦਾ ਲੱਖ ਤੋਂ 1.25 ਲੱਖ ਤੱਕ ਹੋ ਜਾਂਦਾ ਹੈ, ਵਿੱਚ ਆਹ ਪ੍ਰੋਜੈਕਟ ਪਾ ਕੇ ਕਾਫੀ ਖਰਚਾ ਆ ਜਾਂਦਾ ਹੈ।
ਟੇਪ ਲਾ ਦਿੰਦੇ ਇਹਦੇ ਉੱਪਰ।
ਆਹ ਇਕੱਲਾ ਪ੍ਰੋਜੈਕਟ ਹੁਣ 500 ਵਿੱਚ ਤਿਆਰ ਹੋਇਆ ਹੈ। ਫਿਰ ਇਸ ਨੂੰ ਤਿਆਰ ਕਰਨ ਲਈ ਜਿਹੜੀ ਮਸ਼ੀਨਰੀ ਲੱਗੀ ਹੈ 600-700 ਦੀ ਉਹ ਹੁੰਦੀ ਹੈ,
ਤੇ ਉਹ ਮਸ਼ੀਨਰੀ ਸੜ ਗਈ ਹੈ।
ਅਤੇ ਉਹ ਅੱਜ ਮਸ਼ੀਨਰੀ ਵੀ ਸੜ ਗਈ ਹੈ। ਇਹ ਮੈਡਮਾਂ ਨੂੰ ਸੜੀ ਹੋਈ ਮਸ਼ੀਨਰੀ ਇਹਦੇ ਵਿੱਚ ਪਾ ਕੇ ਦੇ ਦਿਓ ਕਿ ਮੈਡਮ ਜੀ ਜਦੋਂ ਮਸ਼ੀਨ ਖਰਾਬ ਹੋ ਜਾਵੇ ਇਸ ਮਸ਼ੀਨਰੀ ਨਾਲ ਠੀਕ ਕਰ ਲਿਓ, ਇੱਕ ਵਾਰੀ ਤੁਹਾਡੀਆਂ ਮੈਡਮਾਂ ਖੁਸ਼ ਹੋ ਜਾਣਗੀਆਂ।
ਤੇ ਜਦੋਂ ਪਟਾਕਾ ਮੂੰਹ ਤੇ ਪਿਆ ਉਦੋਂ ਪਤਾ ਲੱਗੂਗਾ।
ਜਦੋਂ ਮੈਡਮਾਂ ਨੇ ਬੜੀ ਖੁਸ਼ੀ ਦੇ ਨਾਲ ਕੁਝ ਜੋੜਨਾ ਚਾਹਿਆ, ਉਹਨਾਂ ਨੂੰ ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਇਹ ਮਸ਼ੀਨਰੀ ਸੜ ਚੁੱਕੀ ਹੈ।
ਤੇ ਉਹਨਾਂ ਦੀ ਬਿਜਲੀ ਵੀ ਸੜ।
ਫਿਰ ਉਹਨਾਂ ਨੂੰ ਅਹਿਸਾਸ ਹੋਊਗਾ ਕਿ ਮਾਂ ਪਿਓ ਦਾ ਵਾਕਿਆ ਹੀ ਅਸੀਂ ਬਹੁਤ ਖਰਚਾ ਕਰਾਉਂਦੇ ਹਾਂ। ਜਿੰਨੀਆਂ ਵੀ ਚੀਜ਼ਾਂ ਇਹਦੇ ਵਿੱਚ ਵਰਤੀਆਂ ਹਨ, ਸੜੀਆਂ ਭੁੱਸੀਆਂ ਸਾਰੀਆਂ ਵਿੱਚ ਪਾ ਦਿੱਤੀਆਂ ਜਾਣ।
ਨਾ ਕਰ, ਕਿੰਨੀ ਲਿਸ਼ਕੋ ਆ।
ਦੇਖੋ ਜੀ, ਅਸੀਂ ਬਹੁਤ ਵੱਡੇ ਇੰਜੀਨੀਅਰ ਬਣ ਚੁੱਕੇ।
ਉਹ ਬੈਟਰੀ ਖਤਮ।
ਇਹ ਤੋਂ ਪਹਿਲਾਂ ਬੈਟਰੀ ਖਤਮ ਹੋ ਜਾਏ ਸਕੂਲੇ ਜਾਣ ਜੋਗੀ। ਇਸ ਤੋਂ ਪਹਿਲਾਂ
ਸਕੂਲ ਜਾ ਕੇ ਨਾ ਛੱਡਿਆ ਆਉਣਾ, ਚੱਲਦਾ ਹੀ ਛੱਡਿਆ ਆਉਣਾ।
ਮੈਨੂੰ ਇੱਦਾਂ ਲੱਗਦਾ ਹੈ ਸਾਡੇ ਜਵਾਕਾਂ ਨੇ, ਸਾਡੇ ਘਰਦਿਆਂ ਨੇ ਇਹਦੀਆਂ ਲਾਈਟਾਂ ਜਗਾ ਜਗਾ ਕੇ ਲੌਬੀ ਦੀਆਂ ਹੁਣੇ ਹੀ ਬੰਦ ਕਰ ਦੇਣੀਆਂ ਹਨ। ਇਹ ਲਾਈਟਾਂ ਮੈਨੂੰ ਲੱਗਦਾ ਨਹੀਂ ਸਕੂਲੇ ਜਾ ਕੇ ਹੁਣ ਜਗਣਗੀਆਂ।
ਜਿਹੜਾ ਦੀ ਟੇਪ ਖੋਲਦੀ ਪਈ ਫੇ ਉਹ ਖੋਲ ਲਾ। ਇਹਦੇ ਉੱਤੇ ਨਾ ਲਾ ਦੀ ਹੁਣ, ਇਹ ਖੁੱਲਣਾ ਵੀ ਨਹੀਂ ਆ।
ਆਹ ਦੇਖੋ ਜੀ, 20-20 ਰੁਪਈਏ ਦੀ ਮੇਰੀ ਮੰਮੀ ਨੇ ਮੈਨੂੰ ਸਵਿੱਚ ਲਿਆ ਕੇ ਦਿੱਤੀ ਹੈ। ਬੜੀ ਰੋ ਰੋ ਕੇ ਮੈਂ ਸਵਿੱਚ ਲਈ ਹੈ।
ਜ਼ਿਆਦਾ ਹੋ ਜਾਣਾ।
ਆਹ ਜਿਹੜੀ ਇੱਕ ਲਾਈਟ ਲੱਗੀ ਹੋਈ ਹੈ, ਇਹੀ ਬਲਬ ਕਾਫੀ ਮਹਿੰਗਾ ਪਿਆ ਹੈ।
100 100 ਦੀ ਇਹ।
ਇਹ ਕੰਮ ਸੌਖੇ ਨਹੀਂ। ਕਿਰਪਾ ਕਰਕੇ ਮਾਸਟਰਾਂ ਨੂੰ ਬੇਨਤੀ ਹੈ, ਮਾਸਟਰ ਜੀ, ਸਾਨੂੰ ਡਾਂਗਾਂ ਵਾਲੇ ਕੰਮ ਨਾ ਕਰਾਇਆ ਕਰੋ। ਜਿਹੜੀਆਂ ਤੁਹਾਡੇ ਕੋਲੋਂ ਪੈਂਦੀਆਂ ਉਹ ਵਾਧੂ, ਜਿਹੜੀਆਂ ਘਰੋਂ ਪੈਂਦੀਆਂ ਉਹ ਐਕਸਟਰਾ। ਕਿਸੇ ਵੀ ਅਲਟੀਮੇਟ ਤੋਂ ਬਿਨਾਂ ਹੀ ਸਾਨੂੰ ਕੰਮ ਨਾ ਦਿੱਤਾ ਜਾਵੇ। ਸਕੂਲ ਦੇ ਵਿੱਚ ਜਿਹੜਾ ਵੇਸਟ ਪ੍ਰੋਡਕਟ ਤੁਹਾਡੇ ਕੋਲ ਪਏ ਹੁੰਦੇ ਹਨ, ਉਹ ਸਾਨੂੰ ਦੇ ਦਿਆ ਕਰੋ, ਅਸੀਂ ਉਹਨਾਂ ਨੂੰ ਮੋਡੀਫਾਈ ਕਰਕੇ ਤੁਹਾਨੂੰ ਦੇ ਦਿਆ ਕਰਾਂਗੇ। ਇਹ ਸੱਚਾਈ ਹੈ ਕਿ ਸਾਰੇ ਨਿਆਣੇ ਘਰਦਿਆਂ ਤੋਂ ਬਹੁਤ ਦੁਖੀ ਹਨ, ਨਾਲ ਨਾਲ ਸਕੂਲ ਵਾਲਿਆਂ ਤੋਂ ਵੀ। ਘਰ ਦੇ ਲਿਆ ਕੇ ਨਹੀਂ ਦਿੰਦੇ ਤੇ ਸਕੂਲ ਵਾਲੇ ਜੀਣ ਨਹੀਂ ਦਿੰਦੇ। ਅਸੀਂ ਜਵਾਕ ਵਿਚਾਰੇ, ਹਟ ਜਾ ਪੁੱਤ, ਅਸੀਂ ਜਵਾਕ ਵਿਚਾਰੇ ਬਹੁਤ ਪਰੇਸ਼ਾਨ ਹਾਂ ਇਹਨਾਂ ਪ੍ਰੋਜੈਕਟਾਂ ਨੂੰ ਲੈ ਕੇ। 40 ਦਿਨਾਂ ਦੀਆਂ ਛੁੱਟੀਆਂ ਲੰਘਣ ਤੋਂ ਬਾਅਦ ਅਸੀਂ ਪ੍ਰੋਜੈਕਟ ਕੀਤਾ ਆਖਰਕਾਰ ਤਿਆਰ।
2 ਦਿਨਾਂ ਦੇ ਵਿੱਚ।
ਜਿੰਨੀ ਦੇਰ ਸਾਡੀ ਸਕੂਲੋਂ ਚੰਗੀ ਬੇਇੱਜ਼ਤੀ ਨਹੀਂ ਹੋਈ, ਉਨੀ ਦੇਰ ਅਸੀਂ ਬਾਜ਼ ਨਹੀਂ ਆਏ। ਜਦੋਂ ਅਸੀਂ ਆਪਣੀ ਮੰਮੀ ਨੂੰ ਦੱਸਿਆ ਕਿ ਮੰਮੀ ਜੀ, ਅੱਜ ਸਾਨੂੰ ਬਾਹਾਂ ਖੜੀਆਂ ਕਰਕੇ ਤਾਂਹ ਖੜ੍ਹੇ ਕਰ ਦਿੱਤਾ, ਤਦ ਮੰਮੀ ਨੇ ਸਾਨੂੰ 400 ਰੁਪਈਏ ਦਾ ਸਮਾਨ ਲਿਆ ਕੇ ਦਿੱਤਾ। ਮੈਂ ਤੇ ਮੰਮਾ ਜਦੋਂ ਅਸੀਂ ਸਮਾਨ ਲੈਣ ਗਏ, ਜਦੋਂ ਮੰਮੀ ਨੇ 400 ਸੁਣਿਆ, ਸਾਡੀ ਮੰਮੀ ਦਾ ਦਿਲ ਘਟ ਗਿਆ, ਨਾਲ BP ਵੀ ਘਟ ਗਿਆ, ਕਿਉਂਕਿ ਮੈਂ ਆਪਣੀ ਮੰਮਾ ਜੀ ਨੂੰ ਕਿਹਾ ਸੀ, ਮੰਮਾ ਜੀ, ਸਮਾਨ ਸਿਰਫ 40 ਰੁਪਈਆਂ ਦਾ ਆਉਣਾ ਹੈ।
ਏਦਾਂ।
ਮੈਂ ਫਿਰ ਬ੍ਰੈਡ ਲਿਆਇਆ ਭੱਜ ਕੇ, ਨੂਣ ਲਾ ਕੇ ਮੰਮੀ ਨੂੰ ਖਵਾਇਆ ਤੇ ਥੋੜ੍ਹਾ ਜਿਹਾ ਦਿਲ ਰੱਖਿਆ ਕਿ ਕੋਈ ਗੱਲ ਨਹੀਂ ਮੰਮੀ ਜੀ, ਮੈਂ ਤੁਹਾਡਾ ਕੋਈ ਕੰਮ ਕਰ ਦਊਂਗਾ। ਹੁਣ ਮੈਂ ਕੱਲ੍ਹ ਨੂੰ ਕਾਰ ਧੋਣੀ ਹੈ ਮੰਮਾ ਜੀ ਦੀ, ਉਹਦਾ ਮੈਨੂੰ ਮੰਮਾ ਜੀ ਨੇ 200 ਰੁਪਈਆ ਦੇਣਾ ਹੈ। ਮੈਂ ਫਿਰ ਉਹ ਲੈ ਕੇ ਦੁਬਾਰਾ ਮੰਮਾ ਜੀ ਨੂੰ ਦੇ ਦਊਂਗਾ ਜੀ। ਸਕੂਲ ਵਾਲਿਆਂ ਨੇ ਮੈਨੂੰ ਕਰਜ਼ੇ ਹੇਠਾਂ ਨੱਪ ਦਿੱਤਾ ਹੈ, ਨਿੱਕੀ ਜਿਹੀ ਜਾਨ ਨੂੰ।